ਭਾਈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਇਹਨਾਂ ਦਾ ਤਾਂ ਦੇਣਾ ਨਹੀਂ ਦਿੱਤਾ ਜਾਂਦਾ ਜੀ। ਇਹ ਸਾਰਾ ਨਾ ਇਹਨਾਂ ਦਾ ਪ੍ਰਤਾਪ ਹੈ, ਇਹਨਾਂ ਦੀ ਹਿੰਮਤ ਆ।
ਅਸੀਂ ਵਿੱਚ ਆ ਕੇ ਅੰਦਰ ਹੀ ਲੰਘੇ।
ਸਾਰੀ ਰਾਤ ਨੀਂਦ ਆਈ ਵੀ ਜਾਈਏ ਹੁਣੇ ਕਹਿੰਦੇ।
ਪੂਰੀ ਰਾਤ ਨਹੀਂ ਨੀਂਦ,
ਪੂਰੀ ਰਾਤ।
ਨਮਸਤੇ ਭਾਜੀ।
ਭਾਈ, ਪੂਰੀ ਰਾਤ ਨੀਂਦ ਨਹੀਂ ਆਈ ਮੈਨੂੰ।
ਸਾਰੇ ਹੀ ਕਹਿੰਦੇ ਦਿਨ ਚੜ੍ਹੇ।
ਪੂਰੀ ਰਾਤ ਨਹੀਂ ਨੀਂਦ ਆਈ ਮੈਨੂੰ।
ਫਿਰ ਸਾਰੇ ਕਹਿੰਦੇ
ਮੈਂ ਤਾਂ ਕਿਹਾ
ਅਸੀਂ 2:30 ਵਜੇ ਤੱਕ ਆਪ ਜਾਗਦੇ ਰਹੇ।
ਆਰਾਮ ਨਾਲ ਜਾਇਆ ਜੇ, ਕਿਹੜੀ ਕਾਹਲੀ ਪਈ।
ਇਹ ਮੇਰੇ ਬ੍ਰਦਰ ਹੈ ਜੀ। ਤੁਸੀਂ ਮੰਨੋਗੇ, ਮੈਂ ਮੋਟਰਸਾਈਕਲਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਲੱਭੇ ਆ।
ਬਹੁਤ ਜਗ੍ਹਾ ਕੋਈ ਛੱਡੀ ਨਹੀਂ।
ਦੇਖਦੇ ਭਲਾ ਪਛਾਣ।
ਨਹੀਂ ਪਛਾਣੂਗਾ ਨਹੀਂ।
ਨਹੀਂ ਨਹੀਂ, ਅਸੀਂ ਆਏ ਹਾਂ, ਅੰਦਰ ਬੈਠੇ ਹੀ ਆ। ਅਸੀਂ ਆਖਿਆ ਵੀ ਉਹ ਆ ਰਹੇ ਆ।
ਅਸੀਂ ਤਾਂ ਹੈਰਾਨ ਹੀ ਹੋ ਗਏ ਵੇਖ ਕੇ।
ਇੱਧਰ ਦੀ ਓਏ, ਆ ਕੌਣ ਆਇਆ?
ਸੱਚੂ, ਮੈਂ ਚਾਹੁੰਦਾ ਮੈਨੂੰ ਤੂੰ ਗਿਆ ਕਿੱਥੇ ਸੀ ਹੈਂ?
ਹਾਏ, ਖਰੇ ਕਿੱਥੇ ਕਿੱਥੇ ਘੁੰਮਿਆ, ਪਛਾਣ ਨਹੀਂ ਤੇ
ਕੋਈ ਨਹੀਂ, ਕੋਈ ਨਹੀਂ ਪੁੱਤ, ਚੁੱਪ ਕਰ, ਚੁੱਪ ਕਰ, ਕੋਈ ਗੱਲ ਨਹੀਂ।
ਇੰਨਾ ਸ਼ੁਕਰ ਕਿ ਕਿਵੇਂ ਉਹਨਾਂ ਕੋਲੋਂ ਭੱਜ ਕੇ ਕਿਵੇਂ ਆਇਆ ਹੋਊਗਾ।
ਸਭ ਨਾਲੋਂ ਜ਼ਿਆਦਾ ਹੈਰਾਨੀ ਵਾਲੀ ਗੱਲ ਹੈ ਵੀ ਉਹਨਾਂ ਕੋਲ ਭੱਜ ਕੇ ਆਉਣਾ ਜਿਹੜਾ ਨਾ, ਇੰਨੇ ਨੇ ਬੰਦੇ ਲੈਣ ਜਾਂਦੇ ਤਾਂ ਨਹੀਂ ਉਹ ਕਿਸੇ ਦੇ ਕੇਸ ਜਾਣ ਦਿੰਦੇ ਤੇ।
ਓਏ ਪੋਤੇ, ਇਹਨੂੰ ਜੈਕਟ ਲੈ ਕੇ ਦੇ ਕੋਈ।
ਜੈਕਟ ਹੈਗੀ ਹੈ, ਗੱਡੀ 'ਚ ਹੈਗੀ ਹੈ।
ਆਪਾਂ ਕੱਢੇ ਨਹੀਂ ਬਿਸਤਰੇ।
ਠੀਕ ਹੈ।
ਪਛਾਣ ਲਿਆ ਕਿ ਨਹੀਂ?
ਤੂੰ ਗਿਆ ਕਿੱਥੇ ਸੀ ਮੈਨੂੰ ਦੱਸ।
ਚਲ ਕੋਈ ਨਹੀਂ, ਹਾਲੇ ਨਹੀਂ ਦੱਸਣ ਦੇ ਮੂਡ 'ਚ ਹਾਲੇ, ਪਤਾ ਕੀ ਹੈ, ਹਾਲੇ ਦੋ ਚਾਰ ਦਿਨ ਸੇਵਾ ਇਹਨੂੰ ਘਰ ਦੇ ਮਾਹੌਲ ਨੂੰ ਮਾਹੌਲ ਹੋ ਗਿਆ ਕਿ ਮੈਂ ਹੁਣ ਆ ਗਿਆ ਆਪਣੇ ਜਗ੍ਹਾ ਤੇ।
ਪਜਲ ਹੋ ਗਿਆ, ਬਹੁਤ।
ਕੋਈ ਗੱਲ ਨਹੀਂ, ਹਾਲੇ ਆ ਗਏ, ਕੋਈ ਗੱਲ ਨਹੀਂ। ਫੇਰ ਥੋੜਾ ਸਾਰੇ ਆਸਤਾ ਆਸਤਾ ਦੱਸੂਗਾ।
ਦੇਖੋ ਇਹਦੇ, ਇਹ ਇੱਧਰ ਦੇਖੋ, ਨਹੁੰ ਇਹਨਾਂ ਦੀ, ਇਹਦੇ ਨਹੁੰ ਦੇਖੋ।
ਖਾਂਦਾ ਹੁੰਦਾ ਸੀ।
ਹਾਂ।
ਰਾਤੀ ਜਾਂ ਨੌ ਦੀ ਤੁਸੀਂ ਵੇਖਣ ਦੇ ਹਨਾ, ਇਹਨੂੰ ਮੈਂ ਕਿਹਾ ਵੀ ਜਿੰਨੀ ਵਾਰੀ ਮੈਂ ਵੇਖਣਾ ਹੁੰਦਾ ਵੀ ਐ ਪਾਇਆ ਹੁੰਦਾ ਸੀ ਉਂਗਲ।
ਉਰੇ ਆ।
ਕੋਈ ਨਹੀਂ, ਕੋਈ ਨਹੀਂ, ਸਭ ਸਹੀ ਹੋ ਜਾਊਗਾ, ਸਹੀ ਹੋ ਜਾਊਗਾ, ਆ ਗਿਆ ਹੁਣ ਆਪਣੇ।
ਇਹ ਤੇ ਰਾਤ ਲੈ ਕੇ ਆਏ ਸੀ।
ਆ ਵੇਖ
ਇਹਦੇ ਪਹਿਲੇ ਹਜੇ ਨਵਾਇਆ ਵਾ ਇਹਨੂੰ, ਨਵਾਇਆ ਵਾ ਹਜੇ ਤੇ ਤਾਂ ਸਹੀ ਆ। ਉਹ ਦੱਸਦੇ ਆ ਕਿ 3 ਦਿਨ ਤੋਂ ਸਾਡੇ ਇੱਥੇ ਉਹ ਪਿੰਡ ਸੀਗਾ, ਮੈਨੂੰ ਨਾਂ ਭੁੱਲ ਗਿਆ ਪਿੰਡ ਦਾ, ਉੱਥੇ ਤੁਰਿਆ ਫਿਰਦਾ ਸੀਗਾ ਪਿੰਡ ਦੇ ਵਿੱਚ, ਠੀਕ ਹੈ ਜੀ। ਉਹਨਾਂ ਨੇ ਅੱਧੇ ਬੰਦੇ ਐਂਟੀ ਸੀਗੇ ਤੇ ਅੱਧੇ ਰੱਖਣ ਵਾਲੇ ਸੀਗੇ। ਅੱਧੇ ਕਹਿੰਦੇ ਸੀ ਵੀ ਹੋ ਸਕਦਾ ਕੋਈ ਚੋਰ ਡਾਕੂ ਨਾ ਹੋਵੇ, ਕੋਈ ਇਨਫੋਰਮੇਸ਼ਨ ਲੈਣ ਆਇਆ ਹੋਵੇ, ਇਹਨੂੰ ਭੇਜ ਹਾਂਜੀ।
ਅਸਲ ਇਹਦੀ ਫੋਟੋ ਵੇਖੋ। ਆ ਤੇਰੀ ਆ?
ਆ ਜਿਹੜੇ ਲਾਜੇ ਵਾਲੇ ਵੀ ਉਹਨਾਂ ਦੇ ਗੋਹੇ ਨਾਲ।
ਹਾਂ, ਆ ਤੇਰੀ ਫੋਟੋ ਪਤਾ
ਨਹੀਂ, ਪੈਰ ਵੀ ਗੋਹੇ
ਹਾਏ, ਹੁਣ ਪਤਾ ਲੱਗਦਾ
ਪੈਰ ਗਲੇ ਪਏ ਆ।
ਕਿਵੇਂ ਭੱਜਿਆ ਉੱਥੋਂ?
ਹੁਣ ਨਾ
ਅੱਜ
ਤੈਨੂੰ ਆਪਾਂ ਲੈਣ ਆਏ, ਤੂੰ ਜਾਣਾ?
ਜਾਣਾ, ਘਰ ਜਾਣਾ ਨਾ, ਘਰ ਜਾਣਾ ਨਾ ਆਪਾਂ।
ਘਰ ਜਾਣਾ ਕਿ ਇੱਥੇ ਰਹਿਣਾ? ਕਿੱਥੇ ਜਾਣਾ ਬੱਚੇ ਹੈ?
ਘਰ ਜਾਣਾ ਨਾ।
ਬਿੱਟੂ ਵੀ ਆਇਆ, ਬਿੱਟੂ ਮਾਮਾ।
ਮੈਨੂੰ ਕਿਸੇ ਨੇ
ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਭੈਣੇ?
ਸਾਡੇ ਕਿਸੇ ਰਿਸ਼ਤੇਦਾਰ ਨੂੰ।
ਉਹ ਵੇਖਿਆ ਕਿਸੇ ਨੇ ਨਾ, ਕਿਸੇ ਰਿਸ਼ਤੇਦਾਰ ਨੇ ਇਹ ਤੁਹਾਡੀ ਵੀਡੀਓ ਵੇਖੀ।
ਅੱਛਾ ਜੀ।
ਉਹਨਾਂ ਵੀਡੀਓ ਪਾਈ ਰਾਤ ਨੂੰ, ਇਹਨਾਂ ਨੇ 10:30 ਵਜੇ ਮੈਨੂੰ ਵੀਡੀਓ ਪਾਈ। ਮੈਂ ਵੇਖਿਆ, ਮੈਂ ਕਿਹਾ ਇਹ ਤਾਂ ਮੁੰਡਾ ਉਹ ਆ। ਜਦੋਂ ਮੈਨੂੰ ਗਾਂਹ ਤੁਹਾਡਾ ਪਤਾ ਲੱਗ ਗਿਆ, ਮੈਂ ਕਿਹਾ ਹੁਣ ਨਹੀਂ ਲਈਦੇ, ਕੋਈ ਗੱਲ ਨਹੀਂ। ਤਾਂ ਹੀ ਫਿਰ ਮੈਂ ਭਾਵੇਂ ਲੇਟ ਕੀਤਾ, ਤੁਹਾਨੂੰ ਰਾਤੀ ਫੋਨ ਕੀਤਾ ਇਹਨਾਂ ਮੈਂ, ਤੁਸੀਂ ਕਿਹਾ ਹਰੀ ਆਈਓ।
ਉਹਨਾਂ ਨੇ ਇਹਨਾਂ ਨੂੰ 15-20 ਸਾਲਾਂ ਤੋਂ ਦੇਖਿਆ ਨਹੀਂ, ਹਾਲਾਂਕਿ ਫਿਰ ਵੀ ਉਹਨਾਂ ਨੇ ਪਛਾਣ ਲਿਆ, ਕਹਿੰਦੇ।
ਆ ਟੋਪੀ ਫੜ।
ਇਹਨਾਂ ਵਾਹਿਗੁਰੂ ਦੀ ਚਲੋ ਮਿਹਰ ਸੀਗੀ ਵੀ ਉਹ ਉਹਨਾਂ ਜਿਹੜੇ ਵੀਰ ਆ ਪਿੰਡ ਵਾਲੇ ਸੀ ਨਾ, ਉਹ ਬਹੁਤ ਐਡਰੈਸ ਪੁੱਛਦੇ ਰਹੇ ਤੋਂ ਇਹਨੇ ਦੱਸਿਆ ਨਹੀਂ ਉਹਨਾਂ ਨੂੰ।
ਨਹੀਂ ਦੱਸਿਆ।
ਠੀਕ ਹੈ ਜੀ।
ਡਰ ਗਿਆ ਨਾ ਵੀ
ਹਾਂ, ਤੇ ਮੈਂ ਜਦੋਂ ਜਾ ਕੇ ਉਹ ਕਹਿੰਦੇ ਬੋਲਦਾ ਹੀ ਨਹੀਂ ਨਾ, ਤੇ ਮੈਂ ਜਦੋਂ ਜਾ ਕੇ ਪੁੱਛਿਆ ਤੇ ਉਹ ਸਾਹਿਬ ਮਤਲਬ ਕਿ ਤੋਤੇ ਵਾਂਗੂ ਰਟਣ ਲੱਗ ਪਿਆ ਆਪਣਾ ਐਡਰੈਸ।
ਤੁਹਾਡੇ ਕੋਲ ਤਾਂ ਬਹੁਤ ਬੋਲਣ ਦਿਆ, ਪਹਿਲਾਂ ਤੇ ਡਰ ਗਿਆ ਬਹੁਤ।
ਪਹਿਲਾਂ ਡਰਿਆ ਸੀਗਾ।
ਡਰ ਗਿਆ ਸੀ ਬਹੁਤ।
ਹਾਂਜੀ।
ਹੁਣ ਵੀ ਜਿਵੇਂ ਚੰਗੀ ਤਰ੍ਹਾਂ ਨਹੀਂ, ਹਲੇ ਥੋੜਾ ਲੱਗੂਗਾ।
ਅਸੀਂ ਤੇ ਬਾਰ-ਬਾਰ ਤੁਹਾਡੀ ਵੀਡੀਓ ਹੀ ਵੇਖੀ ਜਾਈਏ ਵੀ ਬੱਚਾ ਵੇਖੋ ਕਿਵੇਂ
ਇੰਨੇ ਦੁੱਖ ਤੋਂ ਨਿਕਲ ਕੇ ਆਇਆ ਹੋਵੇ ਨਾ।
ਸ਼ੁਰੂ ਤੋਂ ਹੀ ਥੋੜੇ ਭੋਲੇ ਹੈਗੇ ਆ।
ਹਾਂਜੀ।
ਜਿਵੇਂ ਆਪਾਂ ਜਮਾਂਦਰੂ ਹੀ ਭੋਲੇ ਸੀਗੇ, ਪਰ ਇਹ ਫਿਰ ਵੀ ਇਹਨਾਂ ਦਾ ਵਿਆਹ ਕੀਤਾ ਸੀ, ਬੇਟਾ ਸੀ, ਬੇਟਾ ਤਾਂ 12 ਸਾਲ ਦਾ ਸੀ, ਉਹਨੂੰ ਆ ਗਿਆ ਕੈਂਸਰ ਹੋ ਗਿਆ ਸੀ, ਉਹ ਪੂਰਾ ਹੋ ਗਿਆ, 2-3 ਸਾਲ ਹੋ ਗਏ। ਉਸ ਤੋਂ ਬਾਅਦ ਇਹ ਸਾਡੇ ਐਕਸਪਾਇਰ ਹੋ ਗਿਆ ਪਿੱਛੇ ਅਪ੍ਰੈਲ 'ਚ, ਉਸ ਤੋਂ ਬਾਅਦ ਇਹਨਾਂ ਦਾ ਹੋ ਗਿਆ ਏਦਾਂ।
ਓਕੇ।
ਥੋੜਾ ਦਿਮਾਗੀ ਦਵਾਈ ਚੱਲਦੀ ਸੀ।
ਤੇ ਦਵਾਈ ਲੈਣ ਗਿਆ ਏ ਜਦੋਂ ਵਾਪਸ ਆਇਆ।
ਦਵਾਈ ਲੈਣ
ਦਵਾਈ ਲੈਣ ਜਦੋਂ ਅਸੀਂ ਗਏ ਨਾ, ਉਦੋਂ ਵੀ ਮਤਲਬ ਬਹੁਤ ਰੋਂਦਾ ਸੀ ਮਾਂ ਫਿਰ ਦਵਾਈ ਲੈਣ ਗਏ।
ਦਵਾਈ ਦਵਾਈ ਲੈਣ ਉੱਥੋਂ ਘਰੇ ਵਾਪਸ ਹੀ ਨਹੀਂ ਪਰਤੇ ਗਏ।
ਮਤਲਬ ਉੱਥੇ ਰਸਤੇ 'ਚ ਸੜਕ ਤੋਂ ਹੀ ਇਹਨੂੰ ਕਿਸੇ ਨੇ ਫੜ ਲਿਆ ਵੇਖੋ।
ਉੱਥੋਂ ਜਨਾਨੀ ਨਾਲ ਇਹਨੇ ਇਹ ਸਾਈਕਲ ਤੇ।
ਇਹ ਸਾਈਕਲ ਤੇ ਹੀ
ਇਹ ਸਾਈਕਲ ਤੇ ਪਿੱਛੇ ਜਨਾਨੀ ਨਾਲ।
ਇਹਦੀ ਦੇ ਨਾਲ ਸੀ।
ਆਜੋ ਅੰਦਰ ਆਜੋ।
ਇਹ ਸਾਈਕਲ ਤੇ ਹੀ।
ਅੱਛਾ।
ਇਹਦਾ ਸਾਈਕਲ ਸਮੇਤ ਕਿਵੇਂ
ਆ ਫੜੀ।
ਆਪਣੇ ਆਪ ਹੀ ਨਿਕਲਿਆ ਸੀਗਾ? ਕੋਈ ਫੜ ਕੇ ਲੈ ਗਿਆ ਤੈਨੂੰ? ਕੋਈ ਗੱਡੀ 'ਚ ਬਿਠਾਇਆ ਸੀ ਕਿ ਬੱਸ 'ਚ ਬਿਠਾਇਆ ਸੀ?
ਗੱਡੀ 'ਚ ਬਿਠਾ ਕੇ ਲੈ ਗਏ ਤੇ।
ਕੋਈ ਤੈਨੂੰ ਗੱਡੀ 'ਚ ਬਿਠਾ ਕੇ, ਕੌਣ ਸੀ, ਜਨਾਨੀ ਸੀ ਕਿ ਬੰਦਾ ਸੀਗਾ?
ਬੰਦੇ ਸੀ ਦੋ ਦਿਨ।
ਦੋ ਬੰਦੇ ਸੀਗੇ ਤੈਨੂੰ? ਅੱਛਾ।
ਪੁੱਛਿਆ ਨੀ ਉਹਨੂੰ ਕਿੱਧਰ ਲੈ ਕੇ ਚੱਲਿਆ?
ਤੂੰ ਉਹਨੂੰ ਪੁੱਛਿਆ ਨਾ ਕਿੱਥੇ ਜਾਣਾ ਹੈ? ਹਾਂ, ਫਿਰ ਕੀ ਕਹਿੰਦਾ?
ਮੈਂ ਲੈ ਕੇ ਸੀ।
ਕਿੱਥੇ ਲੈ ਕੇ ਗਏ ਉਹ? ਕਿੱਥੇ ਲੈ ਕੇ ਗਏ?
ਕਿੱਥੇ ਲੈ ਕੇ ਗਏ ਸੀਗੇ?
ਉਹ ਲੈ ਗਏ ਸੀ ਇੱਥੇ ਹੀ।
ਕੀ ਕੰਮ ਕੀ ਕਰਾਇਆ ਫਿਰ ਉਹਨਾਂ ਦੇ ਤੋਂ?
ਕੰਮ?
ਹਾਂ।
ਕੰਮ ਕੁਛ ਨਹੀਂ ਬਸ, ਪਰ ਉਸ ਤੋਂ ਬਾਅਦ ਕਰਾਉਣ ਲੱਗੇ ਥੋੜਾ ਬਹੁਤ।
ਹਾਂ।
ਗੋਇਆ ਗੋਇਆ।
ਗੋਇਆ ਗਿਆ।
ਆ ਪੈਰ ਗਲੇ।
ਜ਼ਿਮੀਂਦਾਰ ਸੀ? ਵੇਖਿਓ ਵੇਖਿਓ, ਜ਼ਿਮੀਂਦਾਰ ਸੀ ਉਹ ਕਿ ਗੁੱਜਰ ਸੀ?
ਗੁੱਜਰ ਗੁੱਜਰ।
ਗੁੱਜਰ। ਇਹਨੇ ਆਪ ਸਾਨੂੰ ਇਹ ਵਰਡਿੰਗ ਬੋਲੀ ਕਿ ਗੁੱਜਰ ਮੈਨੂੰ ਲੈ ਗਏ।
ਤੇ ਗੁੱਜਰਾਂ ਨੂੰ ਪਛਾਣ ਸਕਦਾ ਜੇ ਆਪਾਂ ਉਹਦੇ ਪਿੰਡ
ਜੇ ਆਪਾਂ ਉਹਨਾਂ ਦੇ ਪਿੰਡਾਂ 'ਚ ਚਲੀਏ, ਗੁੱਜਰਾਂ ਨੂੰ ਪਛਾਣ ਲੇਗਾ ਤੂੰ? ਬੰਦੇ ਜਿਹੜੇ ਜਿਹੜੇ ਤੈਨੂੰ ਕੋਈ ਗੋਇਆ ਗੋਇਆ ਕਹਿੰਦਾ ਸੀ, ਇਹ ਗੋਇਆ ਚੱਕਦੇ ਆ, ਉਹਨੂੰ ਪਛਾਣ ਲੇਗਾ ਬੰਦੇ? ਜਿਵੇਂ ਮੈਨੂੰ ਪਛਾਣਦੇ ਆ, ਮਾਸੜ ਜੀ ਹੈ, ਮਾਸੀ ਹੈ, ਬੰਦਾ ਪਛਾਣ ਲੇਗਾ?
ਹਾਂ, ਪਛਾਣਦਾ ਤਾਂ।
ਕਿਹੜੇ ਪਿੰਡ?
ਇਹ ਹੈ ਕਿ ਤਾਂ ਨੇੜੇ ਤੇੜੇ ਹੀ ਹੈ ਜੀ।
ਇੱਥੇ ਹੀ ਹੈ।
ਜਿੱਥੋਂ ਤੁਸੀਂ ਲੈ ਹਨਾ, ਹਾਂ।
ਉਧਰ ਨਾ ਗੁੱਜਰ ਗਾਜਰ ਉਧਰ ਹੈਗੇ ਵੀ ਆ। ਪਰ ਪਤਾ ਲੱਗੇ ਨਾ ਇਦਾਂ ਫੇਰ ਆ।
ਭਾਜੀ ਹਾਂ, ਉਹੀ ਤਾਂ ਗੱਲ ਹੈ।
ਰੰਗੇ ਹੱਥੀ ਫੜਿਆ ਹੋਵੇ ਹੋਰ ਗੱਲ ਹੁੰਦੀ ਆ, ਬਾਅਦ ਚ ਨਹੀਂ ਉਹ ਗੱਲ ਹੁੰਦੀ।
ਇੰਨਾ ਸ਼ੁਕਰ ਉੱਥੋਂ ਨਿਕਲ ਆਇਆ।
ਹਾਂ, ਬਸ ਇਹ ਬੜੀ ਵੱਡੀ ਗੱਲ ਹੈ।
ਉਹ ਨਿਕਲ ਨਹੀਂ ਦਿੰਦੇ, ਬੜੀ ਬਹਾਦਰੀ ਆ ਵੀ ਜਿਹੜਾ ਮੁੰਡਾ ਇਹ ਨਿਕਲ ਆਇਆ।
ਕਿਵੇਂ ਆਇਆ ਪੁੱਤ?
ਨਾ ਸਹੀ, ਸਾਡਾ ਜੀ ਘਰੇ ਆ ਗਿਆ, ਸਾਨੂੰ ਹੋਰ ਕੁਛ ਨਹੀਂ।
ਅੱਛਾ, ਇਹ ਵੀ ਇਹ ਨਹੀਂ ਪਤਾ ਵੀ ਉਹ ਗੱਡੀ ਜਿਹੜੀ ਆਈ ਸੀ, ਇਹ ਗੱਡੀ ਤੇ ਬਹਿ ਕੇ ਆਇਆ ਕਿ ਗੱਡੀ ਵਾਲਾ ਲੈ ਕੇ ਆਇਆ ਕਿ
ਅਸਲ 'ਚ ਅੰਕਲ ਜੀ ਪਤਾ ਕੀ ਗੱਲ ਹੁੰਦੀ ਆ, ਜਿਵੇਂ ਜਵੈਰੀ ਨੂੰ ਪਤਾ ਹੁੰਦਾ ਨਾ ਵੀ ਸੋਨੇ ਦੀ ਪਰਖ ਦਾ, ਇਹਨਾਂ ਲੋਕਾਂ ਨੂੰ ਪਤਾ ਹੁੰਦਾ ਵਾ ਕਿ ਕਿਹੜਾ ਬੰਦਾ ਸਾਡੇ ਕੰਮ ਦਾ ਵਾ। ਜਦੋਂ ਇਹਨਾਂ ਨੂੰ ਕੋਈ ਮੈਂਟਲੀ ਡਿਸਟਰਬ ਥੋੜਾ ਜਿਹਾ ਵੀ ਸੜਕ ਤੇ ਮਿਲਦਾ ਵਾ ਨਾ, ਇਹ ਉਹਨੂੰ ਪੁੱਛ ਕੇ ਆਪਣੇ ਕੋਲ ਲੈ ਆਉਂਦੇ ਆ। ਤੇ ਫਿਰ ਇਹ ਪਤਾ ਨਹੀਂ ਕੀ ਇਹਨਾਂ ਕੋਲ ਕੋਈ ਇਹ ਹੁੰਦਾ ਵਾ, ਇਲਮ ਵੀ ਹੁੰਦਾ ਵਾ, ਬੰਦੇ ਨੂੰ ਮੱਤ ਬੁੱਧ ਨਹੀਂ ਰਹਿੰਦੀ।
ਭਾਜੀ, ਮੈਨੂੰ ਰਾਤ ਨੂੰ ਮੈਨੂੰ ਵਿਸ਼ਵਾਸ ਨਹੀਂ।
ਨਹੀਂ, ਇਹਦੀ ਮੱਤ ਵੱਜੀ ਹੈ, ਨਹੀਂ ਇਹਨੂੰ ਪਤਾ।
ਤੁਸੀਂ ਨਾ ਮੈਨੂੰ ਰੋਜ਼ ਨਾ ਸੁਪਨੇ ਆਣੇ, ਆ ਗਿਆ, ਆ ਗਿਆ, ਆ ਗਿਆ। ਰਾਤੀ ਮੈਂ ਨਾ ਇਹਨੂੰ ਕਿਹਾ ਚੁੰਡੀ ਵੱਢ, ਮੈਨੂੰ ਕਹਿੰਦਾ ਸੁਪਨਾ ਤਾਂ ਨਹੀਂ ਆ ਰਿਹਾ।
ਅੱਛਾ।
ਮੈਨੂੰ ਹਜੇ ਵੀ ਨਾ ਅਜੀਬ ਜਿਹਾ ਲੱਗੀ ਨਾ ਵਾਕਈ ਕਿਤੇ।
ਛੱਡਤੀ ਸੀ ਭਾਜੀ, ਅਸੀਂ ਤਾਂ ਉਮੀਦ ਛੱਡਤੀ।
ਮੈਂ ਤਾਂ ਮਹੀਨਾ ਡੇਢ ਮਹੀਨਾ ਹੋਇਆ ਬਸ, ਮੈਂ ਕਿਹਾ।
ਸਾਡੇ ਮੰਮੀ ਪੂਰੇ ਅਪ੍ਰੈਲ ਚ ਔਰ ਮਈ ਚ ਗੁੰਮ ਗਿਆ।
ਅਗਲੇ ਮਹੀਨੇ।
ਕਹਿੰਦੇ ਸੀ ਅਸੀਂ ਸਾਨੂੰ ਲੱਭਿਆ ਨਹੀਂ ਨਾ, ਅਸੀਂ ਕਿਹਾ ਸਾਡੀ ਮਾਤਾ ਹੁੰਦੀ ਨਾ, ਉਹਨੇ ਕਹਿਣਾ ਸੀ ਮੈਂ ਉਹਨੇ ਚੈਨ ਨਹੀਂ ਕਰਨ ਦੇਣਾ ਸੀ ਆਪਾਂ ਨੂੰ।
ਉਹਨੇ ਨਹੀਂ ਕਰਦੇ।
ਉਹਨੇ ਨਹੀਂ ਸੀ, ਉਹਨੇ ਰਾਤੀ 2 ਵਜੇ ਤੁਹਾਡੇ ਕੋਲ ਆਉਣਾ ਹੀ ਆਉਣਾ ਸੀ।
ਉਹਦਾ ਮਾਤਾ ਦਾ ਸਾਹ ਇਹ ਚੱਕ ਗਿਆ।
ਕਦੋਂ ਉਹਨਾਂ ਦੀ ਡੈਥ ਕਦੋਂ ਹੋਈ ਆ?
ਅਪ੍ਰੈਲ।
ਇੱਕ ਮਹੀਨਾ ਪਹਿਲਾਂ ਤੇ ਅਗਲੇ ਮਹੀਨੇ।
ਇੱਕ ਮਹੀਨੇ ਪਹਿਲਾਂ।
ਅੱਛਾ, ਪਹਿਲਾਂ ਡੈਥ ਹੋਈ, ਬਾਅਦ ਚ ਗੁੰਮ ਹੋਇਆ।
ਹਾਂ, ਤੇ ਠੀਕ ਸੀ, ਚੰਗਾ ਭਲਾ ਸੀ, ਤੇ ਮਰਨ ਕਰਕੇ ਕੋਈ ਜ਼ਿਆਦਾ ਹੋ ਗਿਆ।
ਤੇ ਇਹ ਜਿਹੜਾ ਡਿਸਟਰਬ ਹੋਇਆ ਵਾ?
ਹਾਂ, ਡਿਸਟਰਬ ਬਾਅਦ ਚ।
ਇਹ ਬਾਅਦ ਚ ਡਿਸਟਰਬ ਹੋਇਆ, ਪਹਿਲਾਂ ਨਾਰਮਲ ਸੀਗਾ?
ਥੋੜਾ ਜਿਹਾ ਸੀ।
ਰੁਪਈਏ ਤੋਂ 10-15 ਪੈਸੇ ਪਹਿਲਾਂ ਵੀ ਕਸਰ ਹੈਗੀ ਸੀ, ਪਰ ਉਹਦੇ ਬਾਅਦ ਫਿਰ ਇਹਨੂੰ ਜ਼ਿਆਦਾ ਹੋ ਗਈ, ਫਿਰ ਇਹ ਛੋਟਾ ਛੋਟਾ ਭੱਜਣ ਲੱਗ ਪਿਆ, ਫਿਰ ਫੜ ਕੇ ਇਹਨੂੰ ਲਿਆਉਣਾ ਵੀ।
ਇਹਦਾ ਮਾਂ ਨਾਲ ਬਹੁਤ ਪਿਆਰ ਸੀ।
ਹਾਂਜੀ, ਹੁਣ ਆਈ ਜੇ। ਠੀਕ ਹੈ ਜੀ, ਆ ਆਪਣਾ ਬੰਦਾ ਆ, ਇਹਨਾਂ ਦਾ ਭਰਾ।
ਭਾਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਆ ਇਹਨਾਂ ਦੇ ਮਾਸੜ ਜੀ ਆ।
ਲੌਂਗੀ ਬਿੰਦ ਵਾਲਿਓ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਨਹੀਂ ਨਹੀਂ, ਤੁਹਾਡਾ ਦੇਣਾ ਨਹੀਂ ਦਿੱਤਾ ਜਾ ਸਕਦਾ। ਪਤਾ ਕੀ ਆ, ਅੱਜ ਦੇ ਯੁੱਗ ਦੇ ਵਿੱਚ ਇਹੋ ਜਿਹੇ ਬੰਦੇ ਬਹੁਤ ਘੱਟ ਮਿਲਦੇ ਆ। ਤੁਸੀਂ ਪਤਾ ਕੀ, ਇੰਨੀ ਤੇ ਪਿੰਡਾਂ ਵਾਲੇ ਕਹਿਣ ਵੀ ਇਹਨੂੰ ਫੜ ਕੇ ਅਸੀਂ ਆਪਣੇ ਵੱਲ ਉਤਾਰ ਲੈਂਦੇ ਆ, ਉੱਥੇ ਡੰਗਰਾਂ ਦੇ ਕਰਾਈ ਚੱਲਾਂਗੇ, ਤੇ ਤੁਹਾਡੇ ਪਿੰਡ ਦਾ ਦੇਣਾ ਨਹੀਂ ਦਿੱਤਾ ਜਾ ਸਕਦਾ, ਜਿਨ੍ਹਾਂ ਨੇ ਇਹਨਾਂ ਨੂੰ ਫੋਨ ਕਰਕੇ ਇਹਨਾਂ ਨੂੰ ਸੱਦਿਆ। ਅਸੀਂ ਰਾਤ ਦਾ ਹੀ ਨਾ ਸਾਡੇ ਮਨ 'ਚ ਬੜਾ ਸੀ, ਰਾਤੀ ਜਦੋਂ ਅਸੀਂ 9 ਵਜੇ ਤੱਕ ਸਾਨੂੰ ਪਤਾ ਲੱਗ ਗਿਆ ਸੀ, ਤੇ ਅਸੀਂ ਤੁਹਾਡਾ ਐਡਰੈਸ ਕੋਈ ਨਹੀਂ ਹੈਗਾ, ਇਹਨਾਂ ਦਾ ਹੈਗਾ ਸੀ। ਇਹਨਾਂ ਨੂੰ ਰਾਤ ਅਸੀਂ ਫੋਨ ਕੀਤਾ 9:30 10 ਵਜੇ ਵੀ ਤੁਸੀਂ ਆਹ ਜਿਹੜਾ ਕੰਮ ਕੀਤਾ ਨਾ ਇਹਦੇ ਤਾਂ ਅਸੀਂ ਤੁਹਾਡਾ ਦੇਣਾ ਹੀ ਨਹੀਂ ਦੇ ਸਕਦੇ। ਨਹੀਂ ਨਹੀਂ, ਸੇਵਾ ਪਰ ਬੜੀ ਵਧੀਆ ਕੀਤੀ ਜੀ, ਇਹਨਾਂ ਵੀ ਬੜੀ ਵਧੀਆ ਕੀਤੀ ਆ ਤੁਸੀਂ, ਤੁਹਾਡੇ ਪਿੰਡ ਦਾ ਵੀ ਅਸੀਂ ਧੰਨਵਾਦੀ ਹਾਂ ਸਾਰੇ ਦੇ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹਾਂ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਆ ਇਹਦੇ ਆ ਫਾਦਰ ਆਏ ਜੇ।
ਹਾਂਜੀ ਮਾਸੀ, ਨਮਸਤੇ ਮਾਸੀ ਜੀ।
ਆ ਇਹਨਾਂ ਸਾਰੇ ਘਰ ਆ, ਸਾਰਾ ਪਰਿਵਾਰ ਆ, ਚਾਚਾ ਜੀ ਆ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਇਹ ਮੈਂ ਤਰਨਤਾਰਨ ਤੋਂ ਆ ਜੀ।
ਨਹੀਂ ਨਹੀਂ ਨਹੀਂ, ਉਹ ਤਾਂ ਠੀਕ ਹੈ।
ਖਾਸ ਤਰਨਤਾਰਨ ਦੇ ਤੋਂ ਸ਼ਹਿਰ ਦੇ ਵਿੱਚੋਂ ਹੀ ਆ।
ਤੇ ਲੁਧਿਆਣੇ ਤੋਂ।
ਤੇ ਇਹ ਲੁਧਿਆਣੇ ਤੋਂ ਹੀ ਤੇ ਗੁਲਚਮਨ ਗਲੀ ਹੈ ਇਹਨਾਂ ਦੀ, ਉਸ ਗਲੀ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ।
ਹਾਂਜੀ, ਹਾਂਜੀ। ਬੋਲ ਰਿਹਾ ਮੈਂ। ਅਮਿਤ ਬੋਲ ਰਿਹਾ, ਉਹ ਨਾ ਘੱਟ ਬੋਲਦੇ ਆ ਥੋੜਾ ਜਿਹਾ, ਥੋੜਾ ਨਾ ਡਿਸਟਰਬ, ਉਹ ਡਿਸਟਰਬ ਹੈਗਾ ਥੋੜਾ ਜਿਹਾ।
ਇਹ ਬਾਬਾ 4-5 ਮਹੀਨੇ ਤੋਂ ਗੁੰਮ ਸੀ ਜੀ।
ਬੰਦ ਕਰ ਦੇ। ਆਵਾਜ਼ ਨਹੀਂ ਆਉਂਦੀ।
ਘਰ ਜਾ ਕੇ ਗੱਲ ਕਰਾਂਗੇ।
ਬੰਦ ਕਰ।
ਇਹ ਤਾਂ ਕੋਈ ਥਾਂ ਨਹੀਂ ਛੱਡੀ, ਕੋਈ ਥਾਣਾ ਨਹੀਂ ਛੱਡਿਆ, ਕੋਈ ਥਾਂ ਨਹੀਂ ਇਹਨਾਂ ਛੱਡੀ। ਤੇ ਇਹ ਤਾਂ ਮਤਲਬ ਸਮਝੋ ਵੀ ਪ੍ਰਮਾਤਮਾ ਨੇ ਤੁਹਾਡੇ ਬਹਾਨੇ ਨਾਲ ਇੱਕ ਲੜੀ ਜੋੜਨੀ ਸੀ ਤੇ ਉਹ ਜੁੜ ਗਈ ਹੈ।
ਹਾਂਜੀ।
ਨਹੀਂ ਨਹੀਂ, ਇਹ ਭਾਜੀ ਸਾਰੇ ਪੰਜਾਬ ਦੇ ਵਿੱਚ ਤੁਹਾਡੇ ਵਰਗੇ ਲੋਕੀ ਸੇਵਾ ਨਿਭਾਉਣ ਲੱਗ ਪੈਣ ਨਾ ਤੇ ਪੰਜਾਬ ਆਪਣਾ ਸਵਰਗ ਬਣ ਜੇ। ਆਪਾਂ ਇਹ ਜਦੋਂ ਇਹਨਾਂ ਵੀਰਾਂ ਨੂੰ ਅਸੀਂ ਵੇਖਦੇ ਆ ਨਾ ਗੁੱਜਰਾਂ ਕੋਲ ਜਾ ਕੇ ਕਿਵੇਂ ਸਿਰੜੀ ਕਰਦੇ ਆ, ਲੈਣੀ ਪੈਂਦੀ ਆ, ਤੇ ਧੰਨ ਇਹ ਬੰਦੇ ਆ ਜਿਹੜੇ ਕਰਦੇ ਆ, ਉਹ ਆਪਾਂ ਲੋਕਾਂ ਨੂੰ ਤੇ ਕਿਸੇ ਨੂੰ ਨਿਆਂ ਹੀ ਨਾ ਦੇਣ ਖਾਸ ਕਰਕੇ। ਇਹ ਇੱਕ ਸੰਸਥਾ ਬੱਝੀ ਆ ਜਿਨ੍ਹਾਂ ਕੋਲ ਥੋੜਾ ਚਾਲੂ ਆ, ਆਉਣ ਵਾਲੇ ਟਾਈਮ 'ਚ ਆਪਾਂ ਨੂੰ ਖਤਰਾ ਵੀ ਇਹਨਾਂ ਗੁੱਜਰਾਂ ਕੋਲ ਹੀ ਆ। ਇਹ ਆਪਣੇ ਸਭ ਨੂੰ ਜਿਹੜਾ ਨਸੂਰ ਜਿਹੜਾ ਬਣਨਾ ਨਾ, ਇਹ ਗੁੱਜਰਾਂ ਨੇ ਬਣਨਾ ਆਪਣੇ ਲਈ।
ਹਾਂਜੀ ਹਾਂਜੀ ਹਾਂਜੀ।
ਸਾਰੇ ਪਿੰਡ ਨੂੰ ਸਾਡੇ ਵੱਲੋਂ ਨਾ ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ। ਮੈਂ ਜਦੋਂ ਵੀ ਤੁਹਾਡੇ ਇਹਨੇ ਲੰਘਿਆ ਨਾ ਤੁਹਾਡੇ ਪਿੰਡ ਥਾਣੀ, ਤੁਹਾਨੂੰ ਮਿਲ ਕੇ ਜ਼ਰੂਰ ਜਾਊਂਗਾ ਜੀ। ਮੇਰਾ ਚਾਰ ਚੁਫੇਰੇ ਗੇੜਾ ਵੱਜਦਾ ਰਹਿੰਦਾ ਵਾ ਤੇ ਤੁਹਾਡੇ ਇੱਥੇ ਮੋਗੇ ਜਾਂਦੇ ਰਹੇ, ਧਰਮਕੋਟ, ਕੋਟ ਈਸੇ ਖਾਂ, ਇਹ ਸਾਰੇ ਬੰਨੇ ਮੈਂ ਜਾਂਦਾ ਰਿਹਾ ਵਾਂ।
ਠੀਕ ਹੈ, ਜ਼ਰੂਰ ਆਇਓ ਜੀ।
ਤੇ ਬੜੀ ਖੁਸ਼ੀ ਹੋਈ ਅੱਜ ਜਿਹੜਾ ਭਾਜੀ ਹੋਰਾਂ ਦੀ ਵਜ੍ਹਾ ਕਰਕੇ ਤੁਹਾਡੇ ਨਾਲ ਮਿਲਾਪ ਹੋ ਗਿਆ। ਇਹਨਾਂ ਮੈਂ ਤੁਹਾਡਾ ਨੰਬਰ ਲਵਾਂਗਾ, ਤੁਹਾਨੂੰ ਫਿਰ ਕਾਲ ਕਰੂੰ।
ਭਾਜੀ ਹੋਣਾਂ ਦੀ ਵੀ ਬਹੁਤ ਜ਼ਿਆਦਾ ਸੇਵਾ ਜੀ।
ਨਹੀਂ, ਇਹਨਾਂ ਦੀ ਤਾਂ ਸੇਵਾ ਦਾ ਕੋਈ ਦੇਣ ਹੀ ਨਹੀਂ ਹੈਗਾ ਜੀ।
ਇਹਨਾਂ ਦੀ ਬੜੀ ਸੇਵਾ, ਇਹਨਾਂ ਦਾ ਬਹੁਤ ਧੰਨਵਾਦ ਕਰੋ ਜ਼ਿਆਦਾ ਜੀ।
ਹਾਂ, ਆ ਕਰ ਲਓ ਗੱਲ ਭਾਈ।
ਇਹ ਕਿੱਥੇ ਦੇ ਨੇ?
ਜਿੱਥੋਂ ਹੀ ਆਏ।
ਕਿੱਦਾਂ ਦਾ ਲੱਗਾ ਬਾਈ ਜੀ?
ਇਹਨਾਂ ਨੇ ਤਾਂ ਸੰਭਾਲਿਆ।
ਹੈ।
ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ ਜੀ।
ਨਹੀਂ, ਧੰਨਵਾਦ ਤੁਹਾਡਾ ਭਰਾਵਾਂ ਦਾ ਕਿ ਕਿਉਂਕਿ ਜੇਕਰ ਤੁਸੀਂ ਇਸ ਚੀਜ਼ ਦਾ ਨਾ ਧਿਆਨ ਰੱਖਦੇ, ਪਹਿਲੀ ਗੱਲ ਆ, ਤੁਸੀਂ ਨਾ ਧਿਆਨ ਰੱਖਦੇ ਤੇ ਮੈਨੂੰ ਕਿੱਦਾਂ ਪਤਾ ਲੱਗਣਾ ਸੀ? ਠੀਕ ਹੈ ਜੀ।
ਨਹੀਂ ਲੱਗਣਾ, ਨਹੀਂ ਲੱਗਣਾ, ਬਿਲਕੁਲ ਸਰ ਜੀ।
ਇਹ ਜੇ ਕੜੀ ਨਾਲ ਕੜੀ ਜੁੜੀ ਤੇ ਤਾਂ ਦੀ ਗੱਲ ਬਣੀ।
ਬਿਲਕੁਲ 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 ਸਹੀ ਗੱਲ ਹੈ ਜੀ।
ਹਾਂ, ਤੇ ਇੱਕ ਮਨ ਨੂੰ ਅੱਜ ਖੁਸ਼ੀ ਚੜੀ ਹੈ ਨਾ, ਜਿਵੇਂ ਉਦੋਂ ਹੁਣ ਜਿਵੇਂ ਵੀਰ ਕਹਿਣ ਡਏ ਸੀ ਵੀ ਨਹੀਂ ਯਾਰ ਇਹ ਰਿਸਕ ਨਾ ਹੋ ਜੇ, ਇਦਾਂ ਨਾ ਹੋ ਜੇ, ਉਦਾਂ ਨਾ ਹੋ ਜੇ, ਹਨਾ। ਅੱਜ ਫਸਲ ਨੂੰ ਬੂਰ ਪਿਆ, ਅੱਜ ਫਸਲ ਨੂੰ ਹਨਾ ਅੱਜ ਝਾੜ ਮਿਲਿਆ ਤੇ ਵਧੀਆ ਲੱਗਾ ਨਾ।
ਬਿਲਕੁਲ ਬਿਲਕੁਲ। ਸਾਨੂੰ ਨਾ ਤੁਸੀਂ ਫੋਨ ਕੀਤਾ ਨਾ ਤੇ ਸਾਨੂੰ ਤਾਂ ਇੰਨੀ ਖੁਸ਼ੀ ਚੜੀ, ਗੱਲ ਹੀ ਕਰ
ਹਾਂ, ਮੈਂ ਤਾਂ ਨਹੀਂ ਫੋਨ ਲਾਉਂਦਾ ਹੁੰਦਾ ਨਾ, ਕਿਉਂਕਿ ਹੁਣ ਜੋ ਤੁਹਾਨੂੰ ਖੁਸ਼ੀ ਮਿਲੀ ਆ ਉਹ ਤੁਸੀਂ ਅਨੁਭਵ ਕਰ ਸਕਦੇ ਜੇ ਹਨਾ, ਇਹਦਾ ਮੁੱਲ ਨਹੀਂ ਕੋਈ ਹੈਗਾ।
ਹਾਂਜੀ।
ਹਾਂ, ਤੇ ਇਦਾਂ ਹੀ ਜਾਗ ਲੱਗਦੀ ਆ, ਇਦਾਂ ਹੀ ਜਾਗ ਲੱਗਦੀ। ਹੁਣ ਜਿਵੇਂ ਤੁਸੀਂ ਇੱਕ ਉਦਮ ਕੀਤਾ ਵਾ, ਮੈਨੂੰ ਇਹ ਕਿ ਤੁਹਾਡੀ ਮੈਂ ਸੰਗਤ ਨੂੰ ਵਿਖਾਊਂਗਾ, ਦੁਨੀਆ ਨੂੰ ਵਿਖਾਊਂਗਾ, ਇਦਾਂ ਹੀ ਕੋਈ ਰਾਹ ਗਲੀ ਤੁਰੇ ਜਾਂਦੇ ਨੂੰ ਕੋਈ ਹੋਰ ਉਦਮ ਕਰੇ ਤੇ ਉਹਦਾ ਵੀ ਪਰਿਵਾਰ ਮਿਲ ਸਕਦਾ।
ਬਿਲਕੁਲ। ਆ ਹੁਣ ਤੁਸੀਂ ਪਰਿਵਾਰ ਨੂੰ ਮਿਲਾਇਆ ਨਾ ਤੇ ਸਾਨੂੰ ਇੰਨਾ ਚਾਅ ਚੜਿਆ, ਗੱਲ ਹੀ ਛੱਡ ਦਿਓ। ਇਹ ਕੀ ਵਿਚਾਰਾ ਇੱਥੇ ਰੂੜੀਆਂ ਤੇ ਤੁਰਿਆ ਫਿਰਦਾ ਸੀ, ਸਾਡੇ ਮਨ ਨੂੰ ਬੜਾ, ਚਲੋ ਮੈਂ ਇਹਨੂੰ ਉਦਣ ਕਮਰੇ 'ਚ ਜਿੰਦਰਾ ਤੋੜ ਕੇ ਪਾ ਕੇ ਆਇਆ, ਕੰਬਲ ਦਿੱਤਾ, ਰੋਟੀ ਪਾਣੀ ਛਕਾਇਆ। ਚਲੋ ਆਪਣਾ ਇਨਸਾਨੀਅਤ ਤੌਰ ਤੇ ਇਹੋ ਫਰਜ਼ ਬਣਦਾ ਜੀ।
ਸਹੀ ਗੱਲ ਆ, ਚਲੋ ਧੰਨਵਾਦ ਤੁਹਾਡਾ
ਭਾਜੀ ਵਾਲੀ ਗੱਲ ਹੈ ਵੀ ਹਰ ਕੋਈ ਬੰਦਾ ਐਵੇਂ ਕਰੇ ਤੇ ਹਰ ਕਿਸੇ ਦਾ ਕੰਮ ਐਵੇਂ ਹੀ ਚੱਲੂਗਾ ਜੀ।
ਹਾਂਜੀ, ਆਹ ਧੋ ਦੇ ਥੋੜੇ। ਚਲੋ ਧੰਨਵਾਦ, ਧੰਨਵਾਦ ਤੁਹਾਡਾ ਬਈ ਜੀ। ਹਾਂ।
ਠੀਕ ਹੈ ਭਾਜੀ, ਬਹੁਤ ਤੁਹਾਡੀ ਮਿਹਰਬਾਨੀ।
ਓਕੇ, ਧੰਨਵਾਦ ਜੀ।
ਭਾਜੀ।
ਹਾਂਜੀ।
ਤੁਸੀਂ ਮੂੰਹ ਮਿੱਠਾ ਕਰੋ।
ਲਓ ਜੀ।
ਮੇਰਾ ਭਣੇਵਾਂ ਲੱਭਿਆ।
ਉਹ ਤੁਹਾਡਾ ਭਲਾ ਜੀ।
ਹਾਂ, ਆ ਲਓ। ਆਹ ਤੁਹਾਡੇ।
ਹੈਂ?
ਆਹ ਤੁਹਾਡਾ।
ਤੁਹਾਡਾ ਭਲਾ ਜੀ। ਵਾਹਿਗੁਰੂ, ਧੰਨਵਾਦ ਆਪਦਾ। ਵਾਹਿਗੁਰੂ, ਪਹਿਲਾਂ ਤਾਂ ਮੂੰਹ ਮਿੱਠਾ ਕਰੀਏ ਆਪਾਂ ਹਨਾ।
ਅਸੀਂ ਕਿਹਾ ਸ਼ਹਿਰ 'ਚ ਨਹੀਂ ਬੈਠਣਾ ਮੈਂ। ਇਹ ਕਹਿੰਦੇ ਜਾ ਬਿੱਲਾ।
ਸਭ ਤੋਂ ਪਹਿਲਾਂ ਮੂੰਹ ਮਿੱਠਾ ਕਰੀਏ ਸਾਡੇ, ਉਹ ਕਹਿੰਦੇ ਹੁੰਦੇ ਨਾ ਵੀ ਉਹ ਸਾਡੇ ਜਿਹੜੇ ਹੀਰੋ ਦਾ, ਠੀਕ ਹੈ ਜੀ, ਸਾਡੇ ਹੀਰੋ ਦਾ ਮੂੰਹ ਮਿੱਠਾ ਕਰੀਏ। ਖਾ ਲਾ, ਐਦਾਂ ਨਹੀਂ, ਐਦਾਂ। ਉਹ ਖਾ ਲਾ ਭਰਾਵਾ, ਥੋੜਾ ਥੋੜਾ ਖਾ ਲਾ, ਮੇਰੀ ਤਾਂ ਬੇਇੱਜ਼ਤੀ ਹੋ ਜਾਣੀ।
ਹਾਂ, ਬੇਇੱਜ਼ਤੀ ਹੋ ਜਾਣੀ। ਨਾ ਪੁੱਤ ਖਾ, ਨਾ ਮੂੰਹ ਖਾ, ਨਾ ਮੂੰਹ ਕਰ।
ਮੇਰੀ ਬੇਇੱਜ਼ਤੀ ਹੋ ਜਾਣੀ।
ਹਾਂ।
ਤਾੜੀਆਂ। ਹਾਂ, ਮੇਰੀ ਬੇਇੱਜ਼ਤੀ ਕਰਾ ਦੇ ਲੱਗਾ ਭਰਾ, ਮੈਨੂੰ ਇੰਨੀ ਕੀ ਵੀਡੀਓ ਕੱਟਣੀ ਪੈਣੀ ਬਾਅਦ ਚ। ਆ ਸਕਦਾ ਨਾ ਖਾਦਾ ਨਹੀਂ ਹਾਂ। ਤਾਂ ਤੈਨੂੰ ਮੈਂ ਲੈ ਕੇ ਆਇਆ, ਮੇਰੇ ਕੋਲ ਸਾਲ ਹੋ ਗਿਆ ਮੇਰੇ ਕੋਲ।
ਅਸੀਂ ਤਾਂ ਪਹਿਲੀ ਵਾਰੀ ਵੇਖਿਆ ਹੋਣਾ ਸਾਰਾ ਫਿਰ। ਅਸੀਂ ਤੇ ਵੇਖਦੇ ਰਹਿੰਦੇ ਇਹਨਾਂ ਦੇ ਵੀਡੀਓ ਸਾਰੇ ਵੇਖਦੇ ਰਹਿੰਦੇ ਸੀ। ਨਾ ਨਾ।
ਇਹ ਆ ਜੀ।
ਅੱਧੇ ਤੇ ਇਦਾਂ ਦੇ ਜਿਨ੍ਹਾਂ ਦਾ ਪਰਿਵਾਰ ਪਤਾ ਵਾ ਪਰ
ਹਾਂਜੀ, ਪਰਿਵਾਰ ਪਤਾ ਵਾ। ਇਹਦੀ ਭੈਣ ਸਰਕਾਰੀ ਟੀਚਰ ਆ, ਸਰਕਾਰ ਇਹਦਾ ਭਾਈ ਆ ਸਰਕਾਰੀ ਡਾਕ ਵਿਭਾਗ ਦੇ ਵਿੱਚ ਆਫੀਸਰ ਆ, ਨਹੀਂ ਲੈਣ ਆਉਂਦੇ। ਠੀਕ ਹੈ ਜੀ। ਆ ਇੱਥੇ ਮੇਰੇ ਤੋਂ ਬੱਚੇ ਸੀ ਦੋ, ਉਹਨਾਂ ਦਾ ਪਿਓ ਸਰਕਾਰੀ ਨੌਕਰੀ ਕਰਦਾ।
ਉਹ ਸਭ
ਉਹਨਾਂ ਦੀ ਔਲਾਦ ਨੇ ਵੀ ਇੱਥੇ ਭੇਜਣਾ, ਇਹਨਾਂ ਮੰਜਿਆਂ ਤੇ ਉਹਨਾਂ ਨੇ ਬਹਿਣਾ ਮਾਂ ਪਿਓ ਜਿਵੇਂ ਦਾ ਕਰਦੇ ਹੁਣ।
ਆਉਣਾ ਚਾਹੀਦਾ ਇਹ ਟਾਈਮ ਰੱਬ।
ਮੈਂ ਕਮੈਂਟ ਵਿੱਚ ਵੀ ਇਹੋ ਲਿਖ ਦਿੰਦੀ ਆ ਵੀ ਇਹ ਅੱਜ ਬੈਠੇ ਆ, ਕੱਲ ਨੂੰ ਇਹਨਾਂ ਦੇ ਵੀ ਬੱਚਿਆਂ ਨੇ ਇੱਥੇ ਭੇਜਣਾ ਹੈ।
ਭੇਜ ਦੇਣਾ, ਭੇਜ ਦੇਣਾ, ਤੈਨੂੰ ਭੇਜ ਦੇਣਾ। ਚਲੋ ਧੰਨਵਾਦ ਤੁਹਾਡਾ ਜੀ।
ਚਲੋ ਵੀਰ ਜੀ, ਹੁਣ ਅਸੀਂ ਜ਼ਰੂਰ ਆਵਾਂਗੇ ਫੇਰ।
ਚਲੋ, ਧੰਨਵਾਦ ਤੁਹਾਡਾ ਜੀ।
ਵੇਖ ਕੇ ਹੈਰਾਨ ਹੋ ਵੇਖਣਾ ਸੀ।
ਵਾਹਿਗੁਰੂ ਭਲਾ ਕਰੇ ਤੁਹਾਡਾ ਜੀ। ਵਾਹਿਗੁਰੂ। ਇਹ ਕਲਯੁਗ ਆ ਜੀ।
ਕਲਯੁਗ।
ਹਾਂ, ਹੁਣ ਧੁੱਪ ਲੱਗੀ।
ਪਤਾ ਨਾ ਆਸ਼ਰਮ ਹੈ, ਸਾਡੇ ਕੋਲ ਰਜਾਈ ਆ ਪਈ ਹੋਈ ਹੈ ਜਿਹੜੀ ਇੱਦਾਂ ਹੀ ਪਈ।
ਤੇ ਕੋਈ ਗੱਲ ਨਹੀਂ, ਕੋਈ ਫੇਰ ਲੰਘਦੇ ਕਿਤੇ ਮਾਸੀ ਨੂੰ ਮਿਲਣਾ ਹੈ, ਮਾਸੀ ਨੂੰ ਮਿਲਣਾ ਹੈ ਤੇ ਲੁਧਿਆਣੇ ਜਲੰਧਰ ਥਾਣੀ ਨਾ ਨਾ ਆਇਓ,
ਸਹੀ ਗੱਲ।
ਇੱਧਰ ਦੀ ਆਇਓ।
ਨਹੀਂ ਨਹੀਂ ਨਹੀਂ।
ਇਹ ਵਿਚਾਰੇ ਵੀਰ ਇੱਥੇ ਸੇਵਾ ਨਿਭਾਉਂਦਾ ਏ, ਇਹ ਪੱਕਾ ਇੱਥੇ ਸੇਵਾਦਾਰ ਹਾਂ।
ਨਹੀਂ, ਆਵਾਂਗੇ ਫਿਰ ਕਿਸੇ ਦਿਨ।
ਵਾਹਿਗੁਰੂ ਭਲਾ ਕਰੇ।
ਤੁਹਾਨੂੰ ਵੇਖ ਲਿਆ ਵੀ ਇੱਥੇ ਵੱਡੇ ਛੋਟੇ ਸਾਰੇ ਕੱਪੜੇ ਜਿਹੜੇ ਆ ਉਹ ਕੰਮ ਆ ਜਾਂਦੇ।
ਵਾਹਿਗੁਰੂ, ਸਹੀ ਗੱਲ ਹੈ ਜੀ। ਇਹ ਕੱਪੜੇ ਨਾ ਪਾੜਦੇ ਬਹੁਤ ਜ਼ਿਆਦਾ ਵਾ। ਜੇਕਰ ਤੁਸੀਂ ਸੱਚ ਜਾਣਿਓ, ਇਹਨਾਂ ਨੂੰ ਜੇ ਇੱਕ ਸੂਟ ਇਹਨਾਂ ਨੂੰ ਦਿੱਤਾ ਨਾ, ਹਫਤੇ ਬਾਅਦ ਸੂਟ ਵੇਖ ਲਿਓ ਨਵਾਂ, ਸਭ ਪਾੜ। ਆ ਜਿਹੜੀ ਤਲਾਈ ਇਹਨਾਂ ਨੇ ਪਾੜੀ ਸੀ ਨਾ, ਆ ਕੱਲ ਪਰਸੋਂ ਪੂਰੀ ਸਹੀ ਸੀਗੀ। ਠੀਕ ਹੈ ਜੀ। ਇਹਨਾਂ ਨੇ ਪਾੜ ਦੇਣਾ, ਪਾੜ ਦੇਣਾ ਹਨਾ। ਤੇ ਹੁਣ ਇਹਨਾਂ ਨੂੰ ਮੈਂ ਕਰਾਂ ਵੀ ਕੀ? ਆਪਾਂ ਕਹਿੰਦੇ ਨੇ, ਆਪਾਂ ਕਹਿ ਦਈਦਾ ਨਾ, ਯਾਰ ਤੂੰ ਪਾਗਲ ਆ ਯਾਰ। ਤੇ ਹੁਣ ਜਿਹੜਾ ਹੈਗਾ ਹੀ ਪਾਗਲ, ਉਹਨੂੰ ਕੀ ਕਰਾਂ? ਇੱਕ ਆ ਛਡਾਇਆ ਸੀਗਾ ਇਹਨੂੰ, ਕਹਿੰਦੇ ਸੀ ਨਾ ਜਿਹੜਾ ਬੈਗ ਫੜਿਆ ਸੀ, ਸ਼ਾਇਦ ਕੌਣ, ਤੁਸੀਂ ਵੀਡੀਓ ਵੇਖੀ ਸੀਗੀ? ਤੁਸੀਂ ਭਾਜੀ ਵੀਡੀਓ ਵੇਖੀ ਨਾ? ਆ ਉਹ ਸੀਗਾ ਜਿਹਨੂੰ ਕਹਿੰਦੇ ਸੀ ਵੀ ਛੱਡ ਜੋ ਬੈਗ, ਜਿਹੜਾ ਕਹਿੰਦਾ ਮੈਂ ਬੈਗ ਲੈਵਾਂ। ਇਹਦੀ ਫੈਮਿਲੀ ਆ ਰਹੀ ਲੈਣ ਨੂੰ, ਇਹਦੀ ਫੈਮਿਲੀ ਇਹਨੂੰ ਵੀ 18 ਤਰੀਕ ਨੂੰ ਲੈਣ ਆ ਰਹੀ ਹੈ, 17 ਤਰੀਕ ਨੂੰ। ਹਾਂਜੀ।
ਇਹ ਪੰਜਾਬ ਚ ਨਹੀਂ, ਬਾਹਰਲਾ ਨਾ?
ਹਾਂਜੀ, ਇਹ ਬਾਹਰ ਦਾ ਹੈ। ਇਹ ਤਿੰਨ, ਇਹ ਆ ਵੀ ਬਾਹਰ ਦਾ, ਆ ਵੀ ਬਾਹਰ ਦਾ। ਹਾਂ। ਹੂੰ ਹੂੰ ਧੰਨਵਾਦ।
ਚਲੋ ਹੁਣ ਤੁਸੀਂ ਆਪਣੇ ਸਬਜ਼ੀ ਭਾਜੀ ਵਾਸਤੇ ਜਾਣਾ ਹੋਵੇ ਨਾ, ਇਹਦਾ ਨੰਬਰ ਤੁਸੀਂ ਲੈ ਲਓ।
ਹਾਂਜੀ। ਠੀਕ ਠੀਕ।
ਮੰਡੀ ਚਾੜ੍ਹ ਤੇ ਆ।
ਅੱਛਾ, ਕਿੱਥੇ? ਕਿਹੜੀ ਮੰਡੀ, ਕਿੱਥੇ? ਲੈ, ਸਾਨੂੰ ਤਾਂ ਇਹੋ ਜਿਹੇ ਬੰਦੇ ਚਾਹੀਦੇ ਆ ਤੇ।
ਬਹੁਤ ਹੀਰਾ ਬੰਦਾ ਜੀ ਇਹ, ਬਹੁਤ।
ਬਸ ਇੰਨਾ ਵਾ ਨਾ, ਪਤਾ ਕੀ ਵੀਰੇ, ਕਿਉਂਕਿ ਸਾਡਾ ਤਾਂ ਕੰਮ ਆ ਰੋਜ਼ ਦਾ, ਮਤਲਬ ਕਿ ਅਸੀਂ ਦੂਜੇ ਦਿਨ ਨਹੀਂ ਜਾਂਦੇ ਰਹਿਣਾ। ਜਿਹੜਾ ਭਾਅ ਤੈਨੂੰ ਲੱਗਦਾ ਉਹੀ ਦੇ ਦਿਆ ਕਰ ਸਾਨੂੰ, ਹਨਾ?
ਕੋਈ ਗੱਲ ਨਹੀਂ।
ਠੀਕ ਹੈ, ਹਾਂ।
ਅਸੀਂ ਅੱਜ ਸਾਨੂੰ ਪਤਾ
ਅਸੀਂ ਵਿਆਹ ਵੀ, ਅਸੀਂ ਨਾ ਸੇਵਾ ਦੇ ਵਿੱਚ ਵਿਆਹ ਵੀ ਕਰੀਦੇ ਆ, ਇੱਕ 15 ਤਰੀਕ ਨੂੰ ਕਰਨਾ, ਇੱਕ 18 ਨੂੰ। ਫਿਰ ਉਦੋਂ ਵੀ ਤੁਹਾਡੇ ਕੋਲ ਆਇਆ ਕਰਾਂਗੇ। ਤੁਹਾਨੂੰ ਪਰਚੀ ਦੇਤੀ ਆ ਬਈ ਜੀ ਇੰਨਾ ਸੌਦਾ ਸਾਨੂੰ ਦੇ ਦਿੱਤਾ। ਆਪਾਂ ਭੈਣਾਂ ਦੇ ਵਿਆਹ ਕਰੀਦੇ ਸੇਵਾ 'ਚ।
ਇਹਨਾਂ ਦਾ ਨਾ
ਭੈਣਾਂ ਦੇ ਵਿਆਹ ਕਰੀਦੇ ਆ।
ਹਾਂਜੀ,
ਚਲੋ ਮੈਂ ਤੁਹਾਨੂੰ 5-10 ਲਹਿੰਗੇ ਭੇਜੂੰਗੀ।
ਤੁਹਾਡਾ ਭਲਾ ਜੀ। ਤੁਹਾਡੇ ਮਰਾਦਪੁਰੇ ਕੀਤਾ ਵਿਆਹ? ਹਾਂਜੀ, ਤੁਹਾਡੇ ਮਰਾਦਪੁਰੇ ਕੀਤੇ ਵਿਆਹ। ਹਾਂਜੀ।
ਕੋਈ ਨਹੀਂ, ਤੁਹਾਨੂੰ
ਓਏ ਭੈਣ ਦਾ ਵੀ ਨੰਬਰ ਨੋਟ ਕਰ।
ਨਹੀਂ, ਅਸੀਂ ਇੱਥੇ ਤੁਹਾਨੂੰ ਦੇ ਜਾਂਦੇ ਹਾਂ, ਇੱਥੇ ਦੇ ਜਾਂਦੇ ਹਾਂ।
ਚਲੋ ਧੰਨਵਾਦ ਤੁਹਾਡਾ ਜੀ।
ਨਹੀਂ, ਅਸੀਂ ਇੱਥੇ ਤੁਹਾਨੂੰ
ਹਾਂ, ਚਲੋ ਵਾਹਿਗੁਰੂ ਭਲਾ ਕਰੇ।
ਤਾਂ ਸਾਨੂੰ ਇਹ ਆ, ਪਿੱਛੇ ਵਾਲਿਆਂ ਨੂੰ ਵੇਖੇ ਚੰਗਾ ਕਿੰਨਾ ਖੁਸ਼ ਹੋਣਾ।
ਲਹਿੰਗਾ ਪਾ ਕੇ ਤੇ ਹੁੰਦਾ ਵਿਆਹ ਕਰ।
ਆ ਬ੍ਰਾਈਡਲ ਸੱਚ ਨਾ ਦੱਸਿਆ ਸੀਗਾ ਵੀ ਸਾਡਾ ਬ੍ਰਾਈਡਲ ਦਾ ਕੰਮ।
ਜਦੋਂ ਗੱਡੀ ਪਹੁੰਚਣ ਦਾ ਟਾਈਮ ਹੋ ਜਾਣਾ, ਪਤਾ ਨਹੀਂ ਕਿੰਨੇ ਆ ਕੇ ਬੈਠੇ ਹੋਣੇ ਆ ਘਰ ਅੱਗੇ।
ਵਾਹਿਗੁਰੂ ਚਲ ਭਲਾ ਕਰੇ। ਆ ਤੇ ਘਰੇ ਤੇ ਵਿਆਹ ਇਹਨਾਂ ਦੇ ਵਿਆਹ 'ਚ ਨਹੀਂ ਆਏ ਹੋਣੇ। ਚੰਗਾ, ਧੰਨਵਾਦ ਤੁਹਾਡਾ ਜੀ।
ਜਿਵੇਂ ਘਰੇ ਪਹੁੰਚਣ ਸਾਨੂੰ ਦੱਸ
ਸਾਨੂੰ ਪਹੁੰਚਣ ਦੇ ਰਹੇ ਹੁਣ।
ਸਭ ਦਾ ਇਹੀ ਫੋਨ।
ਚਲੋ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਸ਼ਕਤੀ ਬਖਸ਼ੇ।
ਵਾਹਿਗੁਰੂ ਭਲਾ ਕਰੇ।
ਅੱਜ ਉਹਨੂੰ ਕੁਝ ਨਹੀਂ।
ਹੁਣ ਆ ਬੱਚਾ ਵਾ, ਇਹਨੂੰ 3 ਸਾਲ ਹੋ ਗਏ ਮੇਰੇ ਕੋਲ ਇਹਨੂੰ, ਪਤਾ ਨਹੀਂ ਕਿੰਨੀਆਂ ਵੀਡੀਓ ਇਹਦੀਆਂ ਪਾਤੀਆਂ, ਇਹਦਾ ਪਰਿਵਾਰ ਨਹੀਂ ਲੱਭ ਰਿਹਾ। ਇਹਦੀ ਕਿਸਮਤ ਚੰਗੀ ਆ ਵੀਰ ਦੀ ਵੀ ਇਹਦਾ ਪਰਿਵਾਰ ਲੱਭ ਗਿਆ, ਕਿਉਂਕਿ ਇਹਨੇ ਆਪਣਾ ਐਡਰੈਸ ਵੀ ਦੱਸਦਾ ਸੀ। ਬਾਕੀ ਚਲੋ ਤੁਸੀਂ ਵੀ ਵੀਡੀਓ ਵੇਂਦੇ ਸੀ, ਇਹ ਹੁਣ ਆਪਣਾ ਲੋਕਲ ਐਡਰੈਸ ਜਾਣਦਾ ਵਾ, ਬਾਕੀ ਇਹਨੂੰ ਕੁਝ ਨਹੀਂ ਪਤਾ।
4-5 ਮਹੀਨੇ ਲਗਾਤਾਰ ਸਵੇਰੇ, ਦੁਪਹਿਰੇ, ਸ਼ਾਮ, ਰਾਤ।
ਹਾਂਜੀ।
ਇਹ ਮੈਂ ਤੁਹਾਨੂੰ ਦੱਸਿਆ, ਜਿਹੜਾ ਬੰਦਾ ਅੱਜ ਮੋਗੇ ਦੇ ਕੋਲ ਕੋਈ ਪਿੰਡ ਹੈ, ਉਹਦਾ ਕੰਮ ਹੀ ਹੈ ਗੁੱਜਰਾਂ ਕੋਲ ਬੰਦੇ ਫੜ ਕੇ।
ਹਾਂਜੀ, ਆ ਦੂਜਾ ਵੀਰ, ਇੱਕ ਤੇ ਗੁਰਪ੍ਰੀਤ ਵੀਰ ਜੀ ਆ।
ਮੋਗੇ ਪਿੰਡ।
ਹਾਂਜੀ।
ਗੁਰਪ੍ਰੀਤ ਵੀਰ ਜੀ ਆ।
ਹਾਂਜੀ, ਵਾਹਿਗੁਰੂ ਭਲਾ ਕਰੇ।
ਦੋ ਤਿੰਨ ਵਾਰ ਗਿਆ ਯਾਰ, 90 6 713।
ਹਾਂਜੀ।
90 714।
ਆ ਉਹਨਾਂ ਦਾ ਗੁਰਪ੍ਰੀਤ ਵੀਰ ਜੀ ਆ ਉਹ।
ਨਹੀਂ, ਇਹ ਗੁਰਪ੍ਰੀਤ ਨੇ ਇਹ ਕੋਈ ਗੁਰਿੰਦਰ ਸਰਦਾਰ ਜੀ।
ਉਹ ਦੂਜਾ ਵਾ ਗੁਰਿੰਦਰ ਬਾਠ ਆ। ਗੁਰਿੰਦਰ ਬਾਠ। ਹਾਂਜੀ, ਲਚਕਾਣੀ ਵਾਲਾ ਵੀਰ ਉਹ ਦੂਜਾ ਕੀ ਉਹਨਾਂ ਦਾ ਪਾਲ ਖਰੋੜ ਵੀਰ ਆ। ਹਾਂਜੀ, ਹਾਂ, ਤੇ ਬਹੁਤ ਮਤਲਬ ਕਿ ਬਹੁਤ ਚੰਗੇ ਆ, ਬਹੁਤ ਸੇਵਾ ਕਰਦੇ ਹੋ। ਹਾਂਜੀ।
ਗੁੱਜਰਾਂ ਨੂੰ ਪੈਂਦਾ।
ਚਲੋ ਧੰਨਵਾਦ। ਸੌਖਾ ਲੱਭ ਗਿਆ ਸੀਗਾ।
ਨਹੀਂ, ਅਸੀਂ ਤੇ ਤੁਹਾਡੇ ਵੀਡੀਓ ਨਹੀਂ ਤੇ ਛੇਤੀ ਲੱਭ ਲੈਣਾ ਸੀ।
ਲੱਭ ਵੀਡੀਓ ਤੇ ਵੇਖਦੇ ਮੈਂ ਕਿਹਾ ਆਏ ਨਹੀਂ ਨਾ।
ਤਾਂ ਵੀ ਲੱਭ ਲੈਣਾ ਸੀ, ਮਰਾਣੇ ਪਹੁੰਚਦੇ।
ਹਾਂ।
ਅਸੀਂ ਇੰਨਾ ਕਿਹਾ ਵੀ ਸੇਵਾ ਜਿਹੜੇ ਕਰਦੇ ਹੋ, ਉਹਨਾਂ ਨੇ ਸਾਨੂੰ ਸਿੱਧਾ ਹੀ ਦੱਸ ਦਿੱਤਾ ਵੀ ਇੱਧਰ ਪਹੁੰਚ।
ਚਲੋ ਧੰਨਵਾਦ। ਨਹੀਂ, ਹੁਣ ਮੈਂ ਨਾ ਇੱਥੇ ਲਿਖਾਉਂਗਾ ਅਗਲੇ ਬੰਨੇ ਵੱਡਾ ਕਰਕੇ।
ਵੱਡਾ ਕਰਕੇ ਲਿਖਿਆ ਨਾ, ਜਾਂ ਮੋੜ ਤੇ ਜਿਵੇਂ ਉਹ ਲੱਗਾ।
ਜਦੋਂ ਅਸੀਂ ਆਹ ਵੇਖ ਲਿਆ, ਅਸੀਂ ਕਿਹਾ ਇਹੀ ਆ।
ਇਹ ਹੋਈ।
ਜਿਵੇਂ ਉਧਰਲੇ ਬੰਨੇ ਲੱਗਾ ਵਾ, ਤੁਸੀਂ
ਅਸੀਂ ਪਹਿਲਾਂ ਉਸੇ ਇੱਕ ਹੈਗਾ ਕਿ ਏਦਾਂ ਹੀ।
ਉਹ ਗੁਰਦੁਆਰਾ ਸਾਹਿਬ ਆ।
ਚਿੱਟੀ ਤੇ ਖੜਨ ਲੱਗੇ।
ਉਹ ਗੁਰਦੁਆਰਾ ਸਾਹਿਬ ਆ, ਉਹਨਾਂ ਦੇ ਨਾਂ ਤੇ ਸੰਸਥਾ ਬਣਾਈ ਆਪਾਂ। ਉਹ ਗੁਰਦੁਆਰਾ ਸਾਹਿਬ ਇਤਿਹਾਸਿਕ ਗੁਰਦੁਆਰਾ ਵਾ। ਹਾਂਜੀ। ਹਾਂਜੀ, ਉੱਥੇ ਦੀ। ਹਾਂਜੀ, ਇਹ ਮਰਹਾਣਾ ਪਿੰਡ ਆ ਤੇ ਬਾਬਾ ਰਤਨ ਦੇਵ ਜੀ ਨਾ ਸਾਡੇ ਪਿੰਡ ਸੰਤ ਮਹਾਂਪੁਰਸ਼ ਹੋਏ ਆ, ਉਹਨਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਇੱਥੇ ਆ ਘਰ ਦੇ ਮਗਲੇ ਬੰਨੇ। ਬੜਾ ਤਗੜਾ ਗੁਰਦੁਆਰਾ, 25-30 ਕਿੱਲੇ ਜ਼ਮੀਨ ਆ ਗੁਰਦੁਆਰੇ ਦੀ, 4-5 ਕਿੱਲਿਆਂ 'ਚ ਗੁਰਦੁਆਰਾ, ਬੜਾ ਇਤਿਹਾਸੀ ਆ। ਤੇ ਉਹ ਫਿਰ ਉਹਨਾਂ ਦੇ ਨਾਂ ਤੇ ਆਪਾਂ ਸੰਸਥਾ ਵੀ ਉਹਨਾਂ ਦੇ ਨਾਂ ਤੇ ਬਣਾਈ ਆ। ਹਾਂ ਹਾਂ। ਹੁਣ ਨਹੀਂ ਘਰੋਂ ਜਾਣਾ, ਕਿੱਥੇ ਚਲੇ ਗਿਆ?
ਇੱਧਰ।
ਮੇਰੀ ਗੱਲ ਸੁਣ, ਹੁਣ ਜੇ ਘਰੋਂ ਗਿਆ ਤੇ ਮੈਂ ਘਰੇ ਨਹੀਂ ਜੇ ਭੇਜਣਾ, ਫਿਰ ਮੈਂ ਆਪਣੇ ਕੋਲ ਹੀ ਰੱਖਣਾ ਵਾ।
ਠੀਕ ਹੈ।
ਠੀਕ ਆ, ਹਾਂ, ਹੁਣ ਘਰੋਂ ਨਹੀਂ ਜਾਣਾ, ਇਕੱਲੇ ਨੇ ਨਹੀਂ ਜਾਣਾ ਘਰੋਂ, ਨਹੀਂ ਤੇ ਹੁਣ ਨਹੀਂ ਮੈਂ ਭੇਜਣਾ।
ਆਹ ਅਗਲੀ ਵਾਰੀ ਨਹੀਂ ਲੈਣਾ ਕਿਸੇ ਨੇ ਭੇਜਣਾ ਵੀ ਨਹੀਂ ਇਹਨਾਂ ਨੇ।
ਘਰ ਹੀ ਰਹਿਣਾ, ਠੀਕ ਹੈ ਨਾ?
ਤੇ ਸਾਡੇ ਕੋਲ ਹੀ ਰਹੇਗਾ।
ਇੱਧਰ ਜਾਣਾ ਕਿ ਗੱਡੀ 'ਚ ਬੈਠਣਾ ਹੈ?
ਘਰੇ ਜਾਣਾ?
ਠੰਡ ਮਹਿਸੂਸ ਕਰਦਾ, ਚਲੋ।
ਚਲੋ ਫਿਰ ਆਓ, ਬੈਠੋ।
ਚੱਲ ਤੈਨੂੰ ਪਹਿਲਾਂ ਗੱਡੀ ਚਲਾਈਏ।
ਮਿਲ ਤਾਂ ਲੈ ਫਿਰ।
ਹਾਂ, ਕਿੱਦਾਂ ਫਿਰ? ਚੰਗਾ ਫਿਰ।